ਦੇਖੋ ਯਾਰ, ਜੇਕਰ ਤੁਹਾਡੇ ਘਰ ਵਾਲੀ ਜਾਂ ਫਿਰ ਤੁਹਾਡੀ ਗਰਲਫਰੈਂਡ, ਜਿਹਨੂੰ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਜੇਕਰ ਉਹ ਬਾਰ-ਬਾਰ ਵੀ ਉਹੀ ਕੰਮ ਕਰਦੀ ਆ ਜਿਹੜਾ ਕੰਮ ਕਰਨ ਤੋਂ ਤੁਸੀਂ ਉਸ ਨੂੰ ਬਾਰ-ਬਾਰ ਰੋਕਦੇ ਹੋ, ਤਾਂ ਫਿਰ ਤੁਸੀਂ ਆਸਾਨ ਸ਼ਬਦਾਂ ਦੇ ਵਿੱਚ ਇਹ ਗੱਲ ਸਮਝ ਲਿਓ ਵੀ ਤੁਸੀਂ ਉਸ ਦੇ ਮਨਪਸੰਦੀਦਾ ਇਨਸਾਨ ਨਹੀਂ ਹੋ। ਉਹ ਗੱਲ ਵੱਖਰੀ ਹੈ ਵੀ ਤੁਸੀਂ ਉਸ ਨੂੰ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਪਰ ਉਸ ਨੂੰ ਤੁਸੀਂ ਜਰਾ ਵੀ ਪਸੰਦ ਨਹੀਂ ਹੈਗੇਗੇ ਦੋਸਤੋ। ਨਾਲੇ ਹੋਣ ਨੂੰ ਤਾਂ ਬਹੁਤ ਕੁਝ ਹੋ ਸਕਦਾ ਗਾ। ਤੁਹਾਡੇ ਸਾਥੀ ਦੀ ਜਿਹੜੀ ਆਪਣੀ ਨਿੱਜੀ ਪਸੰਦ ਆ, ਹੋ ਸਕਦਾ ਤੁਸੀਂ ਉਹ ਪਸੰਦ ਹੋਵੋ ਹੀ ਨਾ, ਉਹ ਕਿਸੇ ਹੋਰ ਨੂੰ ਪਸੰਦ ਕਰਦੀ ਹੋਵੇ ਜਾਂ ਕਰਦਾ ਹੋਵੇ। ਹੋ ਸਕਦਾ ਜਿਹੜਾ ਤੁਹਾਡੇ ਨਾਲ ਉਹਨਾਂ ਦਾ ਵਿਆਹ ਹੋਇਆਗਾ, ਉਹ ਜ਼ਬਰਦਸਤੀ ਨਾਲ ਕੀਤਾ ਗਿਆ ਹੋਵੇ ਉਸ ਦੇ ਘਰਦਿਆਂ ਵੱਲੋਂ, ਜਾਂ ਫਿਰ ਇੱਕ ਮਜਬੂਰੀ ਵਿੱਚ ਕੀਤਾ ਗਿਆ ਹੋਵੇ। ਇਸ ਕਰਕੇ ਤੁਹਾਡਾ ਸਾਥੀ ਹੁਣ ਤੁਹਾਡੇ ਤੋਂ ਇੱਕ ਇੱਕ ਕਰਕੇ ਆਪਣੇ ਬਦਲੇ ਲੈ ਰਿਹਾ ਹੋਵੇ ਵੀ ਇਸ ਨੇ ਮੇਰੀ ਜ਼ਿੰਦਗੀ ਬਰਬਾਦ ਕੀਤੀ ਹੈ, ਹੁਣ ਮੈਂ ਇਸ ਦੀ ਜ਼ਿੰਦਗੀ ਬਰਬਾਦ ਕਰੂੰਗੀ ਜਾਂ ਫਿਰ ਕਰੂੰਗਾ, ਕਿਉਂਕਿ ਇਹ ਗੱਲ ਮੁੰਡਾ ਕੁੜੀ ਦੋਨਾਂ ਤੇ ਲਾਗੂ ਹੁੰਦੀ ਆ। ਹੁਣ ਤੁਸੀਂ ਕਹੋਗੇ ਵੀ ਇਹ ਗੱਲ ਮੈਂ ਕਿਵੇਂ ਕਹਿ ਸਕਦਾਗਾ? ਤਾਂ ਦੇਖੋ ਯਾਰ, ਇੱਥੇ ਸੋਚਣ ਵਾਲੀ ਗੱਲ ਇਹ ਹੈ ਵੀ ਜਿਹੜੇ ਇਨਸਾਨ ਨੂੰ ਅਸੀਂ ਪਿਆਰ ਕਰਦੇ ਹੁੰਦੇ ਹਾਂ, ਉਹ ਵੀ ਅੱਗੋਂ ਸਾਡੀਆਂ ਭਾਵਨਾਵਾਂ ਦੀ ਉਨੀ ਹੀ ਕਦਰ ਕਰਦਾ ਹੁੰਦਾ ਗਾ। ਉਸ ਨੂੰ ਇਹ ਗੱਲ ਸਮਝਣੀ ਚਾਹੀਦੀ ਹੁੰਦੀ ਹੈ ਵੀ ਜਿਹੜਾ ਮੇਰਾ ਸਾਥੀ ਆ, ਉਸ ਨੂੰ ਮੇਰੀ ਕੋਈ ਵੀ ਹਰਕਤ ਜੇਕਰ ਨਹੀਂ ਪਸੰਦ ਹੈਗੀ, ਮੇਰੀ ਕੋਈ ਆਦਤ ਅਗਰ ਨਹੀਂ ਪਸੰਦ ਹੈਗੀ, ਤਾਂ ਫਿਰ ਮੈਨੂੰ ਉਹ ਆਦਤ ਬਦਲ ਦੇਣੀ ਚਾਹੀਦੀ ਆ। ਤੇ ਜੇ ਉਹ ਆਪਣੇ ਬਾਰ-ਬਾਰ ਮਨ੍ਹਾ ਕਰਨ ਤੋਂ ਬਾਅਦ ਵੀ ਆਪਣੀ ਉਸ ਆਦਤ ਨੂੰ ਨਹੀਂ ਬਦਲ ਪਾ ਰਿਹਾ ਗਾ, ਤਾਂ ਫਿਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ ਵੀ ਸਾਹਮਣੇ ਵਾਲਾ ਇਨਸਾਨ ਆਪਾਂ ਨੂੰ ਸਮਝਦਾ ਹੀ ਕੁਝ ਨਹੀਂ, ਉਹਦੀਆਂ ਨਜ਼ਰਾਂ ਦੇ ਵਿੱਚ ਆਪਣੀ ਕੋਈ ਕੀਮਤ ਹੀ ਨਹੀਂ ਹੈਗੀ ਗੀ। ਆਪਾਂ ਸਾਰਾ ਦਿਨ ਉਹਨਾਂ ਨੂੰ ਸਮਝਾਉਂਦੇ ਰਹਿ ਜਾਂਦੇ ਹਾਂ, ਸਮਝਾ ਸਮਝਾ ਕੇ ਥੱਕ ਜਾਂਦੇ ਹਾਂ, ਪਰ ਉਹਨਾਂ ਨੂੰ ਇਹ ਲੱਗਦਾ ਹੁੰਦਾ ਗਾ ਵੀ ਸ਼ਾਇਦ ਕੋਈ ਕੁੱਤਾ ਭੌਂਕ ਰਿਹਾ ਗਾ, ਜਿਸ ਦਾ ਕੰਮ ਹੈ ਹਰ ਵੇਲੇ ਭੌਂਕਣਾ। ਬਸ ਇੰਨੀ ਕੁ ਹੀ ਔਕਾਤ ਰਹਿ ਜਾਂਦੀ ਹੈ ਫਿਰ ਆਪਣੀ ਉਸ ਇਨਸਾਨ ਦੀਆਂ ਨਜ਼ਰਾਂ ਦੇ ਵਿੱਚ। ਕਿਉਂਕਿ ਦੋਸਤੋ, ਜਿਹੜੇ ਲੋਕ ਇੱਕ ਦੂਜੇ ਨੂੰ ਪਿਆਰ ਕਰਦੇ ਹੁੰਦੇ ਆ, ਉਹ ਇੱਕ ਦੂਜੇ ਲਈ ਆਪਣਾ ਘਰ-ਬਾਰ ਵੀ ਛੱਡ ਦਿੰਦੇ ਆ, ਆਪਣਾ ਪਰਿਵਾਰ, ਆਪਣੀ ਧਨ ਦੌਲਤ, ਆਪਣੀ ਜਾਤ ਪਾਤ, ਹਰ ਚੀਜ਼ ਤੋਂ ਉੱਪਰ ਉੱਠ ਜਾਂਦੇ ਆ। ਤੇ ਜਿਹੜੇ ਇਨਸਾਨ ਸਾਡੇ ਨਾਲ ਮਜਬੂਰੀ ਵਿੱਚ ਰਹਿ ਰਹੇ ਹੁੰਦੇ ਆ, ਉਹ ਫਿਰ ਸਾਡੀ ਕੋਈ ਵੀ ਗੱਲ ਨਹੀਂ ਮੰਨਦੇਗੇ, ਕਿਉਂਕਿ ਉਹਨਾਂ ਦੀ ਇੱਕ ਮਜਬੂਰੀ ਹੁੰਦੀ ਆ ਸਾਡੇ ਨਾਲ ਰਹਿਣਾ। ਹੁਣ ਜਿਵੇਂ ਇੱਕ ਪਤੀ ਪਤਨੀ ਦਾ ਰਿਸ਼ਤਾ ਹੁੰਦਾ ਗਾ, ਜੇ ਉਹ ਰਿਸ਼ਤਾ ਚੰਗਾ ਨਿਭ ਗਿਆ ਤਾਂ ਬਹੁਤ ਚੰਗੀ ਗੱਲ ਹੈ, ਜੇ ਉਹਨਾਂ ਦੀ ਆਪਸ ਵਿੱਚ ਬਣਦੀ ਹੈ ਫਿਰ ਤਾਂ ਚਲੋ ਕੋਈ ਗੱਲ ਹੀ ਨਹੀਂ ਕਹਿਣ ਵਾਲੀ। ਪਰ ਜੇ ਉਹਨਾਂ ਦੇ ਰਿਸ਼ਤੇ ਵਿੱਚ ਤਣਾਅ ਬਣਿਆ ਰਹਿੰਦਾ ਗਾ, ਤਾਂ ਫਿਰ ਉਹ ਇੱਕ ਦੂਜੇ ਨੂੰ ਤੜਫਾਉਣ ਦੀ ਹਰ ਇੱਕ ਛੋਟੀ ਵੱਡੀ ਕੋਸ਼ਿਸ਼ ਕਰਦੇ ਆ ਵੀ ਕਿਵੇਂ ਮੇਰੇ ਨਾਲ ਦੇ ਸਾਥੀ ਨੂੰ ਮੈਂ ਦੁੱਖ ਪਹੁੰਚਾ ਸਕਾਂ, ਉਹ ਹਰ ਸੰਭਵ ਕੋਸ਼ਿਸ਼ ਕਰਦੇ ਆ। ਤੇ ਦੋਸਤੋ, ਉਹਨਾਂ ਦੀ ਇਹ ਕੋਸ਼ਿਸ਼ ਕਈ ਵਾਰੀ ਕਾਮਯਾਬ ਵੀ ਹੁੰਦੀ ਆ, ਕਿਉਂਕਿ ਜਦੋਂ ਅਸੀਂ ਉਹਨਾਂ ਨੂੰ ਕਿਸੇ ਵੀ ਕੰਮ ਤੋਂ ਰੋਕਦੇ ਟੋਕਦੇ ਆ, ਤਾਂ ਉਹ ਉਲਟਾ ਉਸੇ ਕੰਮ ਨੂੰ ਹੋਰ ਜ਼ਿਆਦਾ ਕਰਦੇ ਆ, ਤਾਂ ਫਿਰ ਸਾਡਾ ਵੀ ਜਿਹੜਾ ਖੂਨ ਆ ਬਿਲਕੁਲ ਮੱਚ ਜਾਂਦਾ ਗਾ, ਅਸੀਂ ਵੀ ਸੜ ਕੇ ਸਵਾਹ ਹੋ ਜਾਂਦੇ ਆ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਤੋਂ ਹੀ ਅਸੀਂ ਅੰਦਾਜ਼ੇ ਲਾ ਸਕਦੇ ਹਾਂ ਵੀ ਜਿਸ ਇਨਸਾਨ ਨੂੰ ਅਸੀਂ ਪਸੰਦ ਕਰਦੇ ਹਾਂ, ਜ਼ਰੂਰੀ ਨਹੀਂ ਹੈਗਾ ਵੀ ਅੱਗੋਂ ਉਹ ਵੀ ਸਾਨੂੰ ਓਨਾ ਹੀ ਪਸੰਦ ਕਰੇ।
ਇਸ ਕਰਕੇ ਮੈਂ ਵੀਡੀਓ ਦੀ ਸ਼ੁਰੂਆਤ 'ਚ ਹੀ ਇਹ ਗੱਲ ਕਹਿਤੀ ਸੀ ਵੀ ਜੇਕਰ ਤੁਹਾਡੇ ਘਰ ਵਾਲਾ ਜਾਂ ਤੁਹਾਡੇ ਘਰ ਵਾਲੀ ਬਾਰ-ਬਾਰ ਉਹੀ ਕੰਮ ਕਰ ਰਹੀ ਆ ਤੁਹਾਡੇ ਰੋਕਣ ਦੇ ਬਾਵਜੂਦ ਵੀ, ਤਾਂ ਇਹਦਾ ਮਤਲਬ ਇਹੀ ਹੈ ਕਿ ਤੁਸੀਂ ਉਹਨਾਂ ਉੱਤੇ ਇੱਕ ਤਰ੍ਹਾਂ ਦੇ ਬੋਝ ਬਣੇ ਹੋਏ ਹੋ। ਉਹ ਹੁਣ ਹਰ ਕੋਸ਼ਿਸ਼ ਕਰ ਰਹੇ ਆ ਇਸ ਬੋਝ ਨੂੰ ਆਪਣੇ ਸਿਰ ਉੱਤੋਂ ਲਾਹੁਣ ਦੀ, ਪਰ ਤੁਹਾਨੂੰ ਹਜੇ ਤੱਕ ਇਹ ਗੱਲ ਸਮਝ ਨਹੀਂ ਆ ਰਹੀਗੀ। ਤੁਹਾਨੂੰ ਲੱਗਦਾ ਗਾ ਵੀ ਸਾਹਮਣੇ ਵਾਲਾ ਇਨਸਾਨ ਸਾਨੂੰ ਬਹੁਤ ਪਿਆਰ ਕਰਦਾ ਗਾ, ਪਰ ਸਾਨੂੰ ਉਸ ਦੇ ਸਾਫ਼-ਸਾਫ਼ ਇਸ਼ਾਰੇ ਵੀ ਸਮਝ ਨਹੀਂ ਆ ਰਹੇਗੇ, ਜਾਂ ਫਿਰ ਇਹ ਗੱਲ ਹੈ ਕਿ ਅਸੀਂ ਸਮਝਣਾ ਹੀ ਨਹੀਂ ਚਾਹੁੰਦੇਗੇ, ਕਿਉਂਕਿ ਅਸੀਂ ਉਸ ਸੱਚਾਈ ਨੂੰ ਸਵੀਕਾਰ ਹੀ ਨਹੀਂ ਕਰਨਾ ਚਾਹੁੰਦੇਗੇ। ਬਾਕੀ ਦੋਸਤੋ, ਜਾਂਦੇ ਜਾਂਦੇ ਮੈਂ ਤੁਹਾਡੇ ਨਾਲ ਇੱਕ ਗੱਲ ਹੋਰ ਸਾਂਝੀ ਕਰਨੀ ਚਾਹੁੰਦਾ ਹਾਂ ਵੀ ਕੋਈ ਵੀ ਰਿਸ਼ਤਾ ਐਵੇਂ ਹੀ ਕਿਸੇ ਗੱਲ ਤੋਂ ਖਰਾਬ ਨਹੀਂ ਹੁੰਦਾਗਾ, ਕੋਈ ਨਾ ਕੋਈ ਕਾਰਨ ਜ਼ਰੂਰ ਹੁੰਦਾਗਾ ਰਿਸ਼ਤਿਆਂ ਦੇ ਬਰਬਾਦ ਹੋਣ ਪਿੱਛੇ। ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਵੀ ਕੋਈ ਇਹੋ ਜਿਹਾ ਮਸਲਾ ਚੱਲ ਰਿਹਾਗਾ, ਤਾਂ ਡੂੰਘਾਈ ਨਾਲ ਨਜ਼ਰ ਮਾਰਨ ਦੀ ਲੋੜ ਹੈ ਵੀ ਕਿੱਥੇ ਕਮੀ ਹੈ, ਮੇਰੇ 'ਚ ਕੀ ਕਮੀ ਹੈ ਜਾਂ ਫਿਰ ਮੇਰੇ ਸਾਥੀ 'ਚ ਕੀ ਕਮੀ ਆ। ਚੰਗੀ ਤਰ੍ਹਾਂ ਇਸ ਗੱਲ ਨੂੰ ਸੋਚੋ ਵੀ ਕਿਤੇ ਮੈਂ ਆਪਣੇ ਸਾਥੀ ਦੇ ਉੱਤੇ ਬੋਝ ਤਾਂ ਨਹੀਂ ਬਣਿਆ ਹੋਇਆਗਾ, ਕਿਤੇ ਜਿਹੜੀਆਂ ਮੇਰੀਆਂ ਆਪਣੀਆਂ ਆਦਤਾਂ ਨੇ ਉਹ ਮੈਂ ਆਪਣੇ ਸਾਥੀ ਦੇ ਉੱਤੇ ਜ਼ਬਰਦਸਤੀ ਥੋਪ ਤਾਂ ਨਹੀਂ ਰੱਖੀਆਂ ਨੇ। ਅੱਜ ਤੋਂ ਹੀ ਆਪਣੀ ਜ਼ਿੰਦਗੀ ਦੇ ਵਿੱਚ ਛੋਟੇ-ਛੋਟੇ ਸੁਧਾਰ ਬਦਲਾਵ ਕਰਨੇ ਸ਼ੁਰੂ ਕਰੋ। ਜੇ ਤੁਸੀਂ ਸੋਚੋਗੇ ਵੀ ਮੈਂ ਇੱਕ ਦਿਨ ਆਪਣੇ ਸਾਰੇ ਪਰਿਵਾਰ ਨੂੰ ਇਕੱਠਾ ਬਿਠਾਊਂਗਾ, ਉਹਨਾਂ ਦਾ ਹਾਲ ਚਾਲ ਪੁੱਛੂੰਗਾ, ਉਹਨਾਂ ਦੀਆਂ ਦੁੱਖ ਤਕਲੀਫਾਂ ਪੁੱਛੂੰਗਾ, ਉਸ ਤੋਂ ਬਾਅਦ ਸਾਰਾ ਕੁਝ ਸਹੀ ਹੋ ਜਾਊਗਾ, ਤਾਂ ਇਹ ਤੁਹਾਡੀ ਬਹੁਤ ਵੱਡੀ ਗਲਤਫਹਿਮੀ ਆ, ਕਿਉਂਕਿ ਉਹ ਦਿਨ ਕਦੇ ਨਹੀਂ ਆਊਗਾ। ਤੁਸੀਂ ਹਰ ਰੋਜ਼ ਹੀ ਬਸ ਛੋਟੇ-ਛੋਟੇ ਕੰਮ ਕਰਨੇ ਸ਼ੁਰੂ ਕਰੋ, ਛੋਟੀਆਂ-ਛੋਟੀਆਂ ਗੱਲਾਂ ਤੇ ਧਿਆਨ ਦੇਣਾ ਸ਼ੁਰੂ ਕਰੋ ਵੀ ਕਿੱਥੇ ਜਾ ਕੇ ਗੜਬੜ ਸ਼ੁਰੂ ਹੁੰਦੀ ਆ। ਫਿਰ ਤੁਸੀਂ ਦੇਖਿਓ ਵੀ ਸਭ ਕੁਝ ਸੈੱਟ ਹੋਣ ਲੱਗ ਜੂਗਾ। ਤੁਹਾਡਾ ਜਿਹੜਾ ਸਾਥੀ ਤੁਹਾਨੂੰ ਕਿਸੇ ਵੇਲੇ ਮੂੰਹ ਨਹੀਂ ਬੋਲਦਾ ਸੀਗਾ, ਉਹ ਵੀ ਤੁਹਾਡੇ ਨਾਲ ਵਧੀਆ ਮੇਲ ਮਿਲਾਪ ਕਰਨ ਲੱਗ ਜੂਗਾ, ਤੁਹਾਡੇ ਨਾਲ ਹੱਸਣ ਖੇਡਣ ਲੱਗ ਜੂਗਾ, ਤੁਹਾਡੇ ਦੁੱਖ ਸੁੱਖ ਦੇ ਵਿੱਚ ਹਿੱਸਾ ਲਿਆ ਕਰੂਗਾ। ਤੇ ਇਹ ਸਿਰਫ ਕੁੜੀਆਂ ਲਈ, ਵਿਆਹੀਆਂ ਹੋਈਆਂ ਔਰਤਾਂ ਲਈ ਨਹੀਂ ਆ, ਇਹ ਮੁੰਡਿਆਂ ਲਈ ਵੀ ਆ, ਵਿਆਹੇ ਹੋਏ ਬੰਦਿਆਂ ਲਈ ਵੀ ਆ, ਕਿਉਂਕਿ ਸਿਰਫ ਕੁੜੀਆਂ ਹੀ ਗਲਤ ਨਹੀਂ ਹੁੰਦੀਆਂ, ਮੁੰਡੇ ਵੀ ਗਲਤ ਹੁੰਦੇ ਆ। ਬਾਕੀ ਦੋਸਤੋ, ਅੱਜ ਦੀ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ। ਧੰਨਵਾਦ।